ਇੱਕ ਪਾਸੇ ਜਿੱਥੇ ਪ੍ਰਾਈਵੇਟ ਸਕੂਲ ਸਿੱਖਿਆ ਨੂੰ ਵਪਾਰ ਬਣਾਉਂਦੇ ਜਾ ਰਹੇ ਹਨ, ਉੱਥੇ ਹੀ ਅੱਜ ਇੱਕ ਅਜਿਹੇ ਸਕੂਲ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਦੀ ਪ੍ਰਸ਼ੰਸਾ ਕਰਦੇ ਉਸ ਦੇ ਵਿਦਿਆਰਥੀ ਵੀ ਨਹੀਂ ਥੱਕਦੇ। ਲੁਧਿਆਣਾ ਦੇ ਜਮਾਲਪੁਰ ਵਿਖੇ ਸਥਿਤ ਆਰ ਕੇ ਸਕੂਲ ਦੇ ਵਿਦਿਆਰਥੀਆਂ ਨੇ ਨਾ ਸਿਰਫ ਸਿੱਖਿਆ ਵਿੱਚ ਵੱਡੇ ਮੁਕਾਮ ਹਾਸਿਲ ਕੀਤੇ ਹਨ, ਬਲਕਿ ਖੇਡਾਂ ਅਤੇ ਹੋਰਨਾਂ ਗਤੀਵਿਧੀਆਂ ਵਿੱਚ ਵੀ ਮੱਲਾਂ ਮਾਰੀਆਂ ਹਨ। ਗੱਲ ਵਿਸ਼ੇਸ਼ ਤੌਰ ਤੇ ਲੜਕੀਆਂ ਦੀ ਕਰੀਏ ਤਾਂ ਲੜਕੀਆਂ ਦੀ ਸਿੱਖਿਆ ਲਈ ਵੀ ਆਰ ਕੇ ਸਕੂਲ ਵਿੱਚ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ ਅਤੇ ਸਕੂਲ ਦੇ ਅਧਿਆਪਕ ਹਰ ਇੱਕ ਬੱਚੇ ਦੇ ਸਰਬਪੱਖੀ ਵਿਕਾਸ ਲਈ ਵਚਨਬੱਧ ਹਨ। ਆਓ ਗੱਲ ਕਰਦੇ ਹਾਂ ਸਕੂਲ ਦੇ ਵਿਦਿਆਰਥੀਆਂ ਨਾਲ।
ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਭਾਮੀਆ ਹੈ। ਪਹਿਲਾਂ ਤਾਂ ਮੈਂ ਤੁਹਾਡਾ ਲੁਧਿਆਣਾ ਪ੍ਰਾਈਮ ਦਾ, ਗੱਲ ਪੰਜਾਬ ਦੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਸਾਡਾ ਇੰਟਰਵਿਊ ਲੈਣ ਸਾਡੇ ਸਕੂਲ ਪਹੁੰਚੇ।
ਜੀ ਅ, ਜਸਪ੍ਰੀਤ, ਅੱਜ ਤੁਸੀਂ ਸਾਨੂੰ ਆਪਣੇ ਸਕੂਲ ਬੁਲਾਇਆ ਆਪਣੇ ਸਕੂਲ ਬਾਰੇ ਗੱਲਬਾਤ ਕਰਨ ਦੇ ਲਈ। ਲੁਧਿਆਣੇ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਸਕੂਲ ਨੇ, ਕੀ ਵਿਸ਼ੇਸ਼ਤਾ ਆ ਅਜਿਹੀ ਤੁਹਾਡੇ ਸਕੂਲ ਦੇ ਵਿੱਚ ਕਿ ਤੁਸੀਂ ਖੁਦ ਮੀਡੀਆ ਨੂੰ ਬੁਲਾ ਕੇ ਸਾਡੇ ਰੂਬਰੂ ਹੋ ਰਹੇ ਹੋ ਸਕੂਲ ਬਾਰੇ ਗੱਲਬਾਤ ਕਰਨ ਦੇ ਲਈ?
ਸਾਡੇ ਸਕੂਲ ਦੀ ਇਹ ਵਿਸ਼ੇਸ਼ਤਾ ਹੈ ਕਿ ਇੱਥੇ ਦੀ ਜਿਹੜੀ ਐਜੂਕੇਸ਼ਨ ਆ, ਉਹ ਬਹੁਤ ਵਧੀਆ ਹੈ। ਹਰ ਗੱਲ 'ਤੇ ਸਾਨੂੰ ਸਪੋਰਟ ਕੀਤਾ ਜਾਂਦਾ ਹੈ, ਸਪੋਰਟਸ ਲਈ, ਮਿਊਜ਼ਿਕ ਕਲਾਸਿਸ ਲਈ, ਡਾਂਸ ਕਲਾਸਿਸ ਲਈ। ਜਿਹਦਾ ਜਿਸ ਵੱਲ ਧਿਆਨ ਉਸ ਪਾਸੇ ਉਹਨੂੰ ਲੈ ਕੇ ਜਾਂਦੇ ਨੇ। ਕਈ ਸਕੂਲ 'ਚ ਇੱਦਾਂ ਵੀ ਹੁੰਦਾ ਹੈ ਕਿ ਐਗਜ਼ਾਮ ਦੇ ਟਾਈਮ ਜਿਹੜਾ ਰੋਲ ਨੰਬਰ ਸਲਿੱਪ ਨਹੀਂ ਹੁੰਦੀ ਪੇਮੈਂਟ ਕਰਕੇ, ਅਤੇ ਉਹਨਾਂ ਨੂੰ ਐਗਜ਼ਾਮ 'ਚ ਬੈਠਣ ਨਹੀਂ ਦਿੰਦੇ। ਸਾਡੇ ਸਕੂਲ ਦੇ ਵਿੱਚ ਇੱਦਾਂ ਨਹੀਂ ਹੈਗਾ। ਜਿਹਦੀ ਪੇਮੈਂਟ ਨਹੀਂ ਹੋਈ ਹੋਊਗੀ, ਫੀਸ ਨਹੀਂ ਕਲੀਅਰ ਹੋਊਗੀ, ਐਗਜ਼ਾਮ ਦੇ ਦੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੁਛ ਨਹੀਂ ਕਿਹਾ ਜਾਂਦਾ ਹੈ।
ਅ, ਜਸਪ੍ਰੀਤ, ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਕਿਉਂਕਿ ਪ੍ਰਾਈਵੇਟ ਅਦਾਰੇ ਨੇ ਜਿਹੜੇ, ਉਹਨਾਂ ਨੇ ਸਕੂਲ ਐਜੂਕੇਸ਼ਨ ਨੂੰ ਇੱਕ ਬਿਜ਼ਨਸ ਬਣਾ ਲਿਆ। ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬੱਚਿਆਂ ਦੀ ਫੀਸ ਨਹੀਂ ਭਰੀ ਹੁੰਦੀ, ਉਹਨਾਂ ਨੂੰ ਵੀ ਐਗਜ਼ਾਮ ਦੇਣ ਤੋਂ ਨਹੀਂ ਰੋਕਿਆ ਜਾਂਦਾ, ਲੇਕਿਨ ਆਏ ਦਿਨ ਅਸੀਂ ਉਦਾਹਰਨਾਂ ਦੇਖਦੇ ਹਾਂ ਕਿ ਖਬਰਾਂ ਲੱਗਦੀਆਂ ਨੇ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਫੀਸ ਨਾ ਭਰੀ ਹੋਣ ਕਰਕੇ ਬੱਚੇ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਜਾਂ ਬੇਇੱਜ਼ਤ ਕੀਤਾ ਗਿਆ, ਤੇ ਇੱਥੇ ਅਜਿਹਾ ਕੁਝ ਨਹੀਂ ਹੁੰਦਾ।
ਇੱਥੇ ਅਜਿਹਾ ਕੁਛ ਨਹੀਂ ਹੁੰਦਾ, ਮਤਲਬ ਸਾਰੇ ਪਾਸੇ ਬੱਚਿਆਂ ਨੂੰ ਸਪੋਰਟ ਕੀਤਾ ਜਾਂਦਾ ਹੈ।
ਹੂੰ
ਜੇ ਕਿਸੇ ਦਾ ਐਜੂਕੇਸ਼ਨ ਵੱਲ ਧਿਆਨ ਆ, ਪੜ੍ਹਾਈ ਵੱਲ ਧਿਆਨ ਆ, ਤਾਂ ਉਹਨੂੰ ਨਹੀਂ ਰੋਕਿਆ ਜਾਂਦਾ ਕਿਸੇ ਵੀ ਕਾਰਨ ਤੋਂ। ਬਿਜ਼ਨਸ ਨਹੀਂ ਬਣਾਇਆ, ਪੜ੍ਹਾਈ ਨੂੰ ਪੜ੍ਹਾਈ ਦੀ ਜਗ੍ਹਾ ਹੀ ਰੱਖਿਆ ਹੋਇਆ।
ਹੂੰ ਜੀ, ਇੱਕ ਹੋਰ ਗੱਲ ਮੈਂ ਅ, ਤੁਹਾਡੇ ਨਾਲ ਕਰਨਾ ਚਾਹੂੰਗਾ। ਤੁਸੀਂ YouTube sensation ਹੋ, ਤੁਹਾਡੇ ਬਹੁਤ ਸਾਰੇ ਪ੍ਰੋਜੈਕਟਸ ਜਿਹੜੇ ਆਏ ਨੇ, ਧਾਰਮਿਕ ਪ੍ਰੋਜੈਕਟ ਆਏ ਨੇ, ਲੋਕ ਤੁਹਾਨੂੰ ਜਾਣਦੇ ਨੇ, ਤੇ ਬਹੁਤ ਸਾਰੇ ਪ੍ਰਾਈਵੇਟ ਇੰਸਟੀਟਿਊਸ਼ਨ ਸਾਡੇ ਸੁਣਨ ਚ ਆਇਆ ਕਿ ਤੁਹਾਨੂੰ ਫ੍ਰੀ ਐਜੂਕੇਸ਼ਨ ਦੇਣਾ ਚਾਹੁੰਦੇ ਸੀਗੇ, ਤੁਹਾਡੀ ਐਜੂਕੇਸ਼ਨ ਨੂੰ ਸਪਾਂਸਰ ਕਰਨਾ ਚਾਹੁੰਦੇ ਸੀਗੇ। ਉਹਨਾਂ ਆਫਰਸ ਨੂੰ ਠੁਕਰਾ ਕੇ ਤੁਸੀਂ ਆਰਕੇ 'ਚ ਹੀ ਰਹਿਣਾ ਕਿਉਂ ਚੁਣਿਆ?
ਆਰ ਕੇ 'ਚ ਰਹਿਣਾ ਅਸੀਂ ਇਸ ਲਈ ਚੁਣਿਆ ਕਿਉਂਕਿ ਸ਼ੁਰੂ ਤੋਂ ਜਿਹੜਾ ਅਸੀਂ ਆਰ ਕੇ ਦੇ ਵਿੱਚ ਪੜ੍ਹ ਰਹੇ ਹਾਂ, ਉਹਦਾ ਕਾਰਨ ਇਹ ਹੈ ਕਿ ਆਰ ਕੇ ਦੀ ਜਿਹੜੀ ਐਜੂਕੇਸ਼ਨ ਆ ਅਤੇ ਜਿਹੜਾ ਟੀਚਰਸ ਦਾ ਬਿਹੇਵੀਅਰ ਆ ਸਟੂਡੈਂਟਸ ਦੇ ਨਾਲ, ਸਾਡੇ ਪ੍ਰਿੰਸੀਪਲ ਦਾ ਬਿਹੇਵੀਅਰ, ਸਾਡੇ ਪ੍ਰਿੰਸੀਪਲ ਸਰਬਜੀਤ ਸਰ, ਹੈੱਡ ਸਾਡੇ ਰਿਸ਼ੀ ਸਰ, ਸਾਕਸ਼ੀ ਮੈਮ, ਸਾਰਿਆਂ ਦਾ ਬਿਹੇਵੀਅਰ ਬਹੁਤ ਵਧੀਆ ਹੈ। ਉਹ ਕਿਸੇ ਵੀ ਗੱਲ ਤੋਂ ਮਤਲਬ ਸਾਨੂੰ ਟੋਰਚਰ ਨਹੀਂ ਕੀਤਾ ਜਾਂਦਾ ਇੱਥੇ। ਹਰ ਮਤਲਬ ਐਜੂਕੇਸ਼ਨ 'ਤੇ ਫੁੱਲ ਆਫ ਵਰਕ ਕੀਤਾ ਜਾਂਦਾ ਹੈ। ਕਿਸੇ ਵੀ ਗੱਲ ਦੀ ਕੋਈ ਮਤਲਬ ਜੇ ਬੱਚਾ ਕਿਸੇ ਗੱਲ ਤੋਂ ਪਰੇਸ਼ਾਨ ਹੈ ਜਾਂ ਉਹ ਆਪਣੀ ਫੀਸ ਨਹੀਂ ਦੇ ਸਕਦਾ, ਬੁੱਕਸ ਬਾਏ ਨਹੀਂ ਕਰ ਸਕਦਾ, ਤਾਂ ਉਹ ਵੀ ਅਸੀਂ ਸਰ ਪ੍ਰੋਵਾਈਡ ਕਰਵਾ ਦਿੰਦੇ ਆ। ਮਤਲਬ ਜਿਹਦੇ ਕੋਲ ਨਹੀਂ ਹੈਗੇ ਪੈਸੇ ਖਰੀਦਣ ਦੇ, ਤਾਂ ਸਾਰਾ ਪ੍ਰੋਵਾਈਡ ਕਰਵਾ ਦਿੱਤਾ ਜਾਂਦਾ।
ਜੀ, ਇੱਕ ਹੋਰ ਗੱਲ ਮੈਂ ਅ, ਦੇਖ ਰਿਹਾ ਕਿ ਅੱਜ ਤੁਸੀਂ ਬਿਨਾਂ ਯੂਨੀਫਾਰਮ ਤੋਂ ਆਏ ਹੋ ਤੇ ਯੂਨੀਫਾਰਮ ਤੋਂ ਬਿਨਾਂ ਸਕੂਲ ਚ ਆਉਣ ਤੇ ਟੀਚਰਸ ਪਨਿਸ਼ ਕਰਦੇ ਨੇ ਬੱਚਿਆਂ ਨੂੰ, ਤੇ ਤੁਸੀਂ ਅੱਜ ਯੂਨੀਫਾਰਮ ਤੋਂ ਬਿਨਾਂ, ਤੁਹਾਨੂੰ ਟੀਚਰਸ ਨੇ ਕੁਝ ਨਹੀਂ ਕਿਹਾ?
ਨਹੀਂ, ਟੀਚਰਸ ਨੇ ਕੁਛ ਨਹੀਂ ਕਿਹਾ, ਕਿਉਂਕਿ ਅੱਜ ਅਸੀਂ ਡਲ ਲੈਂਡ ਗਏ ਸੀ, ਨਵਾਂ ਸ਼ਹਿਰ ਸਾਡਾ ਜਾਗਰਣ ਆ, ਅਤੇ ਇਸ ਕਾਰਨ ਫਿਰ ਮੈਂ ਯੂਨੀਫਾਰਮ ਦੇ ਵਿੱਚ ਅੱਜ ਨਹੀਂ ਆਈ।
ਹੂੰ
ਜਿਸ ਬੱਚੇ ਕੋਲ ਯੂਨੀਫਾਰਮ ਵੀ ਨਹੀਂ ਹੈਗੀ, ਉਹਨੂੰ ਵੀ ਪਨਿਸ਼ ਨਹੀਂ ਕੀਤਾ ਜਾਂਦਾ। ਮਤਲਬ ਇੱਥੇ ਬਿਜ਼ਨਸ ਦੀ ਤਰ੍ਹਾਂ ਨਹੀਂ ਹੈਗਾ। ਤੁਸੀਂ ਆਰ ਕੇ ਸਕੂਲ ਦੀ ਯੂਨੀਫਾਰਮ ਕਿਤੋਂ ਵੀ ਬਾਏ ਕਰ ਸਕਦੇ ਹੋ। ਮਤਲਬ ਇੱਦਾਂ ਦੀ ਕੋਈ ਗੱਲ ਨਹੀਂ ਕਿ ਸਕੂਲ ਤੋਂ ਹੀ ਬਾਏ ਕਰਨੀ ਆ।
ਹੂੰ
ਅਤੇ ਜਿਸ ਬੱਚੇ ਕੋਲ ਨਹੀਂ ਹੈਗੀ, ਜਿਸ ਬੱਚੇ ਕੋਲ ਇੰਨੀ, ਮਤਲਬ ਪੇਰੈਂਟਸ ਕੋਲ ਇੰਨੀ ਇਨਕਮ ਨਹੀਂ ਹੈਗੀ ਕਿ ਬੱਚੇ ਨੂੰ ਡਰੈਸ ਪ੍ਰੋਵਾਈਡ ਕਰਵਾ ਸਕਣ, ਤਾਂ ਉਹਨਾਂ ਨੂੰ ਵੀ ਕੁਛ ਨਹੀਂ ਕਿਹਾ ਜਾਂਦਾ।
ਹੂੰ ਠੀਕ ਹੈ। ਅ, ਬੱਚੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਸ਼ਗਨ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਹੁਤ ਸਾਰੀਆਂ ਤਾਰੀਫਾਂ ਦੇ ਪੁੱਲ ਜਿਹੜੇ ਸਕੂਲ ਦੇ ਤੁਹਾਡੇ ਸਿਸਟਰ ਨੇ ਬੰਨੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅੱਜ ਕੱਲ ਕੁੜੀਆਂ ਵਾਸਤੇ ਕਈ ਸਕੂਲ ਸੇਫ ਨਹੀਂ ਹੈਗੇ, ਇਸ ਮਾਹੌਲ ਥੋੜਾ ਜਿਹਾ ਖਰਾਬ ਹੋ ਰਿਹਾ, ਤੇ ਆਰ ਕੇ ਸਕੂਲ ਨੂੰ ਕਿਸ ਤਰ੍ਹਾਂ ਦੇਖਦੇ
ਆਰ ਕੇ ਸਕੂਲ ਕੁੜੀਆਂ ਲਈ ਸੇਫ ਸਕੂਲ ਆ, ਠੀਕ ਹੈ। ਇਹ ਸਕੂਲ ਬਹੁਤ ਵਧੀਆ ਆ। ਇੱਥੇ ਟੀਚਰਸ ਕਿਸੇ ਵੀ ਬੱਚੇ ਨੂੰ ਟੌਰਚਰ ਨਹੀਂ ਕਰਦੇ ਹੈਗੇ। ਇਹ ਬਹੁਤ ਵਧੀਆ ਸਕੂਲ ਆ।
ਹੋ? ਤੇ ਥਾਂ ਥਾਂ ਸੀਸੀਟੀਵੀ ਲੱਗੇ ਹੋਏ ਨੇ, ਉਹਨਾਂ ਦੇ ਨਾਲ ਤੁਹਾਨੂੰ ਕਿਤੇ ਨਾ ਕਿਤੇ ਇੱਕ ਸਿਕਿਉਰ ਮਾਹੌਲ ਜਿਹੜਾ ਹੈ ਫੀਲ ਹੁੰਦਾ ਹੋਵੇਗਾ?
ਯੈਸ, ਹਾਂਜੀ, ਇੱਥੇ ਹਰ ਇੱਕ ਜਗ੍ਹਾ 'ਤੇ ਸੀ ਸੀ ਟੀ ਵੀ ਲੱਗੇ ਆ ਨਾ, ਉਹਨਾਂ ਸੇਫ ਸਿਕਿਉਰ ਫੀਲ ਹੁੰਦਾ।
ਤੇ ਅਹ, ਜਸਪ੍ਰੀਤ, ਤੁਸੀਂ ਉਹਨਾਂ ਪੇਰੈਂਟਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਆਪਣੇ ਬੱਚਿਆਂ ਲਈ ਇੱਕ ਚੰਗੇ ਸਕੂਲ ਦੀ ਖੋਜ ਦੇ ਵਿੱਚ ਨੇ, ਚੰਗੇ ਇੰਸਟੀਟਿਊਸ਼ਨ ਦੀ ਖੋਜ ਦੇ ਵਿੱਚ ਨੇ?
ਉਹਨਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਰ ਕੇ ਸਕੂਲ ਨੂੰ ਜੁਆਇਨ ਕਰੋ, because ਇੱਥੇ ਦੀ ਐਜੂਕੇਸ਼ਨ ਬਹੁਤ ਵਧੀਆ ਹੈ ਅਤੇ ਇੱਥੇ ਹਰ ਪਾਸਿਓਂ ਬੱਚੇ ਨੂੰ ਸਪੋਰਟ ਕੀਤਾ ਜਾਂਦਾ। ਇਹੀ ਕਾਰਨ ਆ ਕਿ ਤੁਸੀਂ ਆਰ ਕੇ ਸਕੂਲ ਨੂੰ ਜੁਆਇਨ ਕਰੋ।
ਜੀ, thank you sir, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ R K Public Senior Secondary School ਆਉਣ ਦੇ ਲਈ।
ਜੀ ਸਰ, ਅੱਜ ਇੱਕ ਨਵੇਕਲੀ ਪਹਿਲ ਬੱਚਿਆਂ ਵੱਲੋਂ ਕੀਤੀ ਗਈ ਹੈ। ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਬੱਚਿਆਂ ਨੇ ਮੀਡੀਆ ਨੂੰ ਸਕੂਲ ਦੇ ਵਿੱਚ ਬੁਲਾਇਆ ਕਿ ਅਸੀਂ ਆਪਣੇ ਸਕੂਲ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਸਾਡੇ ਲਈ ਬਹੁਤ ਹੀ ਇੱਕ ਕਹਿ ਦਈਏ ਖੁਸ਼ੀ ਵਾਲੀ ਗੱਲ ਹੈ ਕਿ ਬੱਚੇ ਸਕੂਲ ਦੇ ਲਈ ਮੀਡੀਆ ਨੂੰ ਇਨਵਾਈਟ ਕਰਕੇ ਲੈ ਕੇ ਆਏ ਨੇ ਆਪਣੇ ਸਕੂਲ ਦੇ ਵਿੱਚ, ਜਿਸ ਦੇ ਵਿੱਚ ਉਹ ਪੜ੍ਹਦੇ ਨੇ। ਤਾਂ ਇਸ ਸਕੂਲ ਦੇ ਐਨਵਾਇਰਮੈਂਟ ਨੂੰ ਦੇਖਦੇ ਹੋਏ, ਆਪਣੇ ਟੀਚਰਸ ਦੀਆਂ ਕੁਆਲਿਟੀਜ਼ ਨੂੰ ਦੇਖਦੇ ਹੋਏ, ਸਕੂਲ ਦੀਆਂ ਕੁਆਲਿਟੀਜ਼ ਨੂੰ ਦੇਖਦੇ ਹੋਏ, ਬੱਚੇ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਉਹ ਆਪਣੇ ਸਕੂਲ ਦੇ ਨਾਲ ਰਿਲੇਟਿਡ ਜਿਹੜੀਆਂ ਨੇ ਉਹ ਚੀਜ਼ਾਂ ਲੋਕਾਂ ਤੱਕ ਸ਼ੇਅਰ ਕਰੇ। ਤਾਂ ਉਹਦੇ ਲਈ ਬੱਚਿਆਂ ਦਾ, ਬੱਚਿਆਂ ਦੀ families the, I really thank to all of them.
ਜੀ, ਅ, ਜਿਸ ਤਰ੍ਹਾਂ ਬੱਚਿਆਂ ਨੇ ਕਿਹਾ ਕਿ ਸਾਡੇ ਸਕੂਲ ਦੇ ਵਿੱਚ ਐਜੂਕੇਸ਼ਨ ਨੂੰ ਐਜ਼ ਅ ਬਿਜ਼ਨਸ ਟਰੀਟ ਨਹੀਂ ਕੀਤਾ ਜਾਂਦਾ, ਐਜੂਕੇਸ਼ਨ ਨੂੰ ਐਜੂਕੇਸ਼ਨ ਦੀ ਤਰ੍ਹਾਂ ਦੇਖਿਆ ਜਾਂਦਾ ਔਰ ਉਹਨਾਂ ਬੱਚਿਆਂ ਤੇ ਵਿਸ਼ੇਸ਼ ਫੋਕਸ ਕੀਤਾ ਜਾਂਦਾ ਜਿਹੜੇ ਥੋੜ੍ਹੇ ਜਿਹਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆਉਂਦੇ ਨੇ, ਉਹਨਾਂ ਨੂੰ ਬੁੱਕਸ ਵੀ ਸਪਾਂਸਰ ਕੀਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਪ੍ਰਾਈਵੇਟ ਸਕੂਲਸ ਦੇ ਵਿੱਚ ਨਾਰਮਲੀ ਨਹੀਂ ਦੇਖਣ ਨੂੰ ਮਿਲਦੀਆਂ। ਕੀ ਕਾਰਨ ਹੈ ਕਿ ਆਰ ਕੇ ਸਕੂਲ ਜਿਹੜਾ ਇੱਕ ਨਵੀਂ ਲੀਹ ਤੇ ਤੁਰਿਆ ਹੋਇਆ ਔਰ ਬੱਚਿਆਂ ਨੂੰ ਬੁੱਕਸ ਵੀ ਜਿਹੜਾ ਦੇ ਦਿੰਦਾ ਹੈ free of cost?
Sir, actual ਦੇ ਵਿੱਚ ਜੇ ਅਸੀਂ ਗੱਲ ਕਰੀਏ R K Public Senior Secondary School ਦੇ ਵਿੱਚ, ਇੱਥੋਂ ਦੀ ਮੈਨੇਜਮੈਂਟ, ਇੱਥੋਂ ਦਾ ਸਟਾਫ, ਉਹ ਹਰ ਇੱਕ ਉਸ ਪਰਿਵਾਰ ਦੇ ਨਾਲ ਜੁੜਨਾ ਚਾਹੁੰਦਾ ਹੈ ਜਿਹੜਾ ਕਿਸੇ ਵੀ ਕਾਰਨ ਪੜ੍ਹਾਈ ਤੋਂ ਵਾਂਝਾ ਰਹਿ ਰਿਹਾ। ਅਤੇ ਸਾਡਾ ਮੇਨ ਮੋਟਿਵ ਹੈ ਹਰ ਉਸ ਘਰ ਤੱਕ ਐਜੂਕੇਸ਼ਨ ਪਹੁੰਚਾਉਣਾ। ਅਗਰ ਕਿਸੇ ਬੱਚੇ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਹੈ ਔਰ ਉਹ ਜੈਨੂਅਨ ਪ੍ਰੋਬਲਮ ਹੈ, ਉਸਦਾ ਕੋਈ ਕਾਰਨ ਹੈ ਜਿਸ ਦੇ ਇੰਪੈਕਟ ਬੱਚੇ ਦੀ ਪੜ੍ਹਾਈ ਦੇ ਉੱਪਰ ਪਵੇ, ਤਾਂ ਉਹ ਕਾਰਨ ਨੂੰ ਜਿੱਥੋਂ ਤੱਕ ਸਕੂਲ ਮੈਨੇਜਮੈਂਟ ਸੋਲਵ ਕਰ ਸਕਦੀ ਹੈ ਆਪਣੇ ਬਿਹਾਫ ਦੇ ਉੱਤੇ, ਉਹਨੂੰ ਕਰਨ ਦੇ ਲਈ ਸਰ ਟਰਾਈ ਪਹਿਲਾਂ ਵੀ ਕਰਦੀ ਰਹੀ ਹੈ, ਹੁਣ ਵੀ ਕਰੇਗੀ ਅਤੇ ਅੱਗੇ ਵੀ ਕਰਦੀ ਰਹੇਗੀ ਸਰ।
ਜੀ। ਅ, ਸਰਬਜੀਤ ਸਰ, ਜਿਸ ਤਰ੍ਹਾਂ ਹਰਸ਼ਗਨ ਔਰ ਜਸਪ੍ਰੀਤ ਦੀ ਆਪਾਂ ਗੱਲ ਕਰੀਏ ਤਾਂ ਉਹ ਇੱਕ ਜਾਣਿਆ ਮਾਣਿਆ ਨਾਮ ਨੇ, YouTube sensation ਨੇ। ਉਹਨਾਂ ਦਾ ਪੇਰੈਂਟਸ ਨਾਲ ਜਦੋਂ ਗੱਲ ਹੋਈ ਤੇ ਪੇਰੈਂਟਸ ਬਾਅਦ ਪੇਰੈਂਟਸ ਨੇ ਦੱਸਿਆ ਕਿ ਉਹਨਾਂ ਦੀ ਐਜੂਕੇਸ਼ਨ ਨੂੰ ਬਹੁਤ ਸਾਰੇ ਵੱਡੇ ਨਾਮ ਵਾਲੇ ਜਿਹੜੇ ਸਕੂਲ ਆ ਉਹ ਸਪਾਂਸਰ ਕਰਨ ਨੂੰ ਤਿਆਰ ਸੀਗੇ, ਫ੍ਰੀ ਆਫ ਕਾਸਟ ਉਹਨਾਂ ਨੂੰ ਪੜ੍ਹਾਉਣ ਨੂੰ ਤਿਆਰ ਸੀਗੇ, ਲੇਕਿਨ ਫਿਰ ਵੀ ਬੱਚਿਆਂ ਨੇ ਇੱਥੇ ਰਹਿਣਾ ਚੁਣਿਆ। ਤੇ ਕੀ ਕਾਰਨ ਦੇਖਦੇ ਹੋ? ਕਿਤੇ ਨਾ ਕਿਤੇ ਬੱਚਿਆਂ ਨੂੰ ਇੱਕ ਸਿਕਿਉਰਿਟੀ ਜਿਹੜੀ ਫੀਲ ਹੁੰਦੀ ਹੈ ਉਹ ਕਾਰਨ ਹੈ ਜਾਂ ਅ, ਕੋਈ ਹੋਰ ਰੀਜ਼ਨ ਹੈ?
ਸਰ, ਇਹ ਕੋਈ ਵੀ ਬੱਚਾ ਅਗਰ ਕਿਸੇ ਇੰਸਟੀਟਿਊਸ਼ਨ ਨੂੰ ਸਿਲੈਕਟ ਕਰਦਾ ਜਾਂ ਉਹਦੇ ਪੇਰੈਂਟਸ ਸਿਲੈਕਟ ਕਰਦੇ ਨੇ, ਤਾਂ ਉਹਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਨੇ। ਜਿਵੇਂ ਤੁਸੀਂ ਬਿਲਕੁਲ ਠੀਕ ਕਿਹਾ ਕਿ ਬੱਚਿਆਂ ਦੀ ਸਿਕਿਉਰਿਟੀ ਕਾਰਨ ਹੈ। ਬੱਚਿਆਂ ਨੂੰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਬੱਚਿਆਂ ਨੂੰ ਐਨਵਾਇਰਮੈਂਟ ਦਿੱਤਾ ਜਾਵੇ ਜਿਹਦੇ ਵਿੱਚੋਂ ਓਵਰਆਲ ਡਿਵੈਲਪਮੈਂਟ ਉਹਨਾਂ ਦੇ ਬੱਚਿਆਂ ਦੀ ਹੋ ਸਕੇ। ਓਵਰਆਲ ਡਿਵੈਲਪਮੈਂਟ ਦੇ ਲਈ ਇੱਦਾਂ ਦਾ ਐਨਵਾਇਰਮੈਂਟ ਬੱਚੇ ਲਈ ਕ੍ਰੀਏਟ ਕਰਨਾ, ਜਿਵੇਂ ਤੁਸੀਂ ਜਸਪ੍ਰੀਤ ਔਰ ਹਰਸ਼ਗੁਨ ਦੀ ਆਪਾਂ ਗੱਲ ਕਰਦੇ ਹਾਂ ਕਿ ਜਸਪ੍ਰੀਤ ਔਰ ਹਰਸ਼ਗੁਨ ਨਾ ਕੇਵਲ ਸਟੱਡੀਜ਼ ਦੇ ਵਿੱਚ, ਉਹਦੇ ਇਲਾਵਾ ਸਿੰਗਿੰਗ ਦੇ ਵਿੱਚ ਉਹ ਇੱਕ ਬਹੁਤ ਅੱਛਾ ਜਾਣਿਆ ਮਾਣਿਆ ਨਾਮ ਨੇ ਦੋਨੋਂ, ਅਤੇ ਉਹਨਾਂ ਦੇ ਲਈ ਅਸੀਂ ਕਿਸੇ ਤਰੀਕੇ ਦੀ ਐਗਜ਼ਾਮਪਲ ਦੀ ਜ਼ਰੂਰਤ ਨਹੀਂ। ਉਹਨਾਂ ਦੇ youtube ਦੇ ਉੱਤੇ ਜੋ ਉਹਨਾਂ ਦੇ ਲਾਈਵ ਪਰਫੋਰਮੈਂਸਿਸ ਨੇ ਜਾਂ ਉਹਨਾਂ ਦੇ ਰਿਕਾਰਡਡ ਸੌਂਗਸ ਨੇ ਜਾਂ ਭਜਨ ਨੇ, ਉਹਨਾਂ ਨੂੰ ਅਸੀਂ ਰੈਗੂਲਰਲੀ ਸਰਕੂਲੇਟ ਕਰਦੇ ਰਹਿੰਦੇ ਹਾਂ, ਸਾਡੇ ਤੱਕ ਵੀ ਪਹੁੰਚਦੇ ਨੇ। ਉਹਦੇ ਨਾਲ ਉਹ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੋ ਇਹਦੇ ਲਈ ਸਕੂਲ ਦਾ ਐਨਵਾਇਰਮੈਂਟ ਕ੍ਰੀਏਟ ਕਿਸ ਤਰੀਕੇ ਦਾ ਕੀਤਾ ਜਾਵੇ ਕਿ ਬੱਚਾ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼, ਜਿਵੇਂ ਬੱਚੇ ਡਾਂਸਿੰਗ 'ਚ ਜਾਂਦੇ ਨੇ, ਸੇਮ ਜਿੱਦਾਂ ਜਸਪ੍ਰੀਤ ਔਰ ਸ਼ਗੁਨ ਸਿੰਗਿੰਗ ਦੇ ਵਿੱਚ ਗਏ ਨੇ, ਇੱਦਾਂ ਦਾ ਐਨਵਾਇਰਮੈਂਟ ਬੱਚਿਆਂ ਦੇ ਲਈ ਡਿਵੈਲਪ ਕੀਤਾ ਜਾਵੇ ਸਰ।
ਉਹਨਾਂ ਇੰਸਟੀਟਿਊਸ਼ਨਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੱਜ ਵੀ ਐਜੂਕੇਸ਼ਨ ਨੂੰ ਇੱਕ ਬਿਜ਼ਨਸ ਦੀ ਤਰ੍ਹਾਂ ਟਰੀਟ ਕਰ ਰਹੇ ਨੇ, ਜਾਂ ਫਿਰ ਬੱਚੇ ਅ, ਸਿਰਫ ਔਰ ਸਿਰਫ ਇੱਕ ਬਲੈਂਕ ਚੈੱਕ ਦੀ ਤਰ੍ਹਾਂ ਸਕੂਲਾਂ ਨੂੰ ਦਿਖਦੇ ਆ? ਉਹਨਾਂ ਸਕੂਲ ਮੈਨੇਜਮੈਂਟਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਸਰ, ਕੋਈ ਵੀ ਸਕੂਲ ਮੈਨੇਜਮੈਂਟ ਹੈ ਜੋ ਜਿਸ ਪਰਪਸ ਦੇ ਲਈ ਇੱਕ ਸਕੂਲ ਚਲਾਇਆ ਜਾਂਦਾ ਹੈ, ਸਭ ਤੋਂ ਪਹਿਲਾ ਪਰਪਸ ਇਹ ਹੋਣਾ ਚਾਹੀਦਾ ਕਿ ਸੁਸਾਇਟੀ ਨੂੰ ਉਹਨਾਂ ਦਾ ਫਿਊਚਰ ਦੇਣਾ। ਤਾਂ ਉਹ ਫਿਊਚਰ ਬੱਚਿਆਂ ਦੇ ਵਿੱਚ ਹੈ ਜੋ ਸੁਸਾਇਟੀ ਨੂੰ ਦਿੱਤਾ ਜਾਊਗਾ। ਜੇ ਅਸੀਂ ਫਿਊਚਰ ਨੂੰ ਦੇਖਦੇ ਹੋਏ ਇਹ ਕਵਾਂਗੇ ਕਿ ਉਸ ਫਿਊਚਰ ਨੂੰ ਅਸੀਂ ਬਿਜ਼ਨਸ ਡੀਲ ਦੇ ਨਾਲ ਦੇਖਾਂਗੇ, ਤਾਂ ਅਸੀਂ ਬਿ- ਸਿਰਫ ਸੁਸਾਇਟੀ ਦੇ ਵਿੱਚ ਬਿਜ਼ਨਸਮੈਨ ਹੀ ਦੇਵਾਂਗੇ। ਬ ਅੱਛੀ ਸੁਸਾਇਟੀ 'ਚ ਅੱਛੇ ਸਿਟੀਜ਼ਨਸ ਦੇਣ ਦੇ ਲਈ ਇਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇੱਕ ਅਜਿਹਾ ਐਨਵਾਇਰਮੈਂਟ ਕ੍ਰੀਏਟ ਕੀਤਾ ਜਾਵੇ ਬੱਚਿਆਂ ਲਈ ਔਰ ਸਕੂਲਸ ਦੇ ਵਿੱਚ ਕਿ ਬੱਚੇ ਬਿਜ਼ਨਸ ਮਾਈਂਡਡ ਨਾ ਹੋਣ। ਅਗਰ ਬ- ਬੱਚੇ ਇੱਕ ਇੱਦਾਂ ਦੇ ਸਕੂਲ ਦੇ ਵਿੱਚ ਪੜ੍ਹਨਗੇ ਜੋ ਸਿਰਫ ਔਰ ਸਿਰਫ ਬਿਜ਼ਨਸ ਮਾਈਂਡ ਨੂੰ ਲੈ ਕੇ ਚੱਲੇਗਾ, ਤਾਂ ਉਹ ਬੱਚੇ ਵੀ ਅੱਗੇ ਸੁਸਾਇਟੀ ਨੂੰ ਉੱਦਾਂ ਹੀ ਰਿਪਰੈਜ਼ੈਂਟ ਕਰਨਗੇ। ਇੱਕ ਅੱਛੀ ਸੁਸਾਇਟੀ, ਇੱਕ ਆਈਡਲ ਸੁਸਾਇਟੀ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਇੱਕ ਇੱਦਾਂ ਦੇ ਐਨਵਾਇਰਮੈਂਟ ਦੇ ਵਿੱਚ ਪੜ੍ਹਨ ਜਿੱਥੇ ਉਹਨਾਂ ਨੂੰ ਹਰ ਇੱਕ ਚੀਜ਼ ਦੇ ਲਈ, ਚਾਹੇ ਉਹ ਮੋਰਲ ਉਹਨਾਂ ਦੀ ਐਕਟੀਵਿਟੀਜ਼ ਅੱਗੇ ਆਉਣ, ਉਹਨਾਂ ਨੂੰ ਇੰਟਲੈਕਚੁਅਲੀ ਉਹ ਇੱਕ ਦੂਸਰੇ ਦੇ ਨਾਲ ਡੀਲ ਕਰਨ। ਇੱਕ ਬਿਜ਼ਨਸ ਪਰਪਸ ਠੀਕ ਹੈ, ਇੱਕ ਬਿਜ਼ਨਸ ਪਰਪਸ, ਇੱਕ ਬਿਜ਼ਨਸ ਸਮਾਜ ਦੇ ਵਿੱਚ ਰਹਿੰਦੇ ਹਾਂ ਤਾਂ ਸਾਡੀ ਰੁਜ਼ਗਾਰ ਸਾਡੇ ਲਈ ਬਹੁਤ ਜ਼ਰੂਰੀ ਹੈ। ਪਰਮਾਤਮਾ ਨੇ ਪੇਟ ਸਭ ਦਾ ਲਗਾਇਆ, ਉਹਨੂੰ ਫੁੱਲਫਿਲ ਕਰਨਾ, ਮਗਰ ਅਸੀਂ ਉਹਨੂੰ ਗ੍ਰੀਡੀਨੈਸ ਦੇ ਨਾਲ ਫੁੱਲਫਿਲ ਕਰਨਾ ਜਾਂ ਅਸੀਂ ਉਹਨੂੰ ਪੂਰੀ ਪ੍ਰਾਇੋਰਟੀ ਦੇ ਨਾਲ ਫੁੱਲਫਿਲ ਕਰਨਾ, ਉਹ ਸਾਡੇ ਉੱਪਰ ਹੈ।
ਜੀ, ਤੁਸੀਂ ਅ, ਆਪਣਾ ਕੀਮਤੀ ਸਮਾਂ ਦਿੱਤਾ ਸਰ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir. Thank you sir, thank you so much.